ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼੍ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਲਿਓ ਪਹਿਲਾਂ ਤੇ ਤਗੜੇ ਹੋ ਕੇ ਆਣ ਕੇ ਕਰੋ ਉਹਨਾਂ ਨੇ ਇੱਕ ਅੱਦੇ ਦਿਨ ਦਾ ਜਿਹੜਾ ਸਮਾਂ ਮੰਗਿਆ ਹੈ ਕਿ ਮੈਨੂੰ ਵਿਚਾਰ ਕਰ ਲੈਣ ਦਿਓ ਸਾਨੂੰ ਉਮੀਦ ਆ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ ਇਹ ਮੰਨ ਕਰਦਾ ਸੀਗਾ ਵੀ ਭਾ ਇਹ ਸਾਥੋਂ ਜਿਹੜੇ ਆ ਨਾਂ ਬਹਿਣ ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸਿਆ ਨੇ ਪੋਲੀਟੀਕਲ ਕੋਈ ਮਜਬੂਰੀ ਨਹੀਂ ਘਰੇਲੂ ਮਜਬੂਰੀਆਂ ਦੱਸਿਆ ਨੇ ਉਹ ਘਰੇਲੂ ਮਜਬੂਰੀ ਦਾ ਵੀ ਹਾਲ ਕਿਹਾ ਵੀ ਤੁਹਾਨੂੰ ਕੋ ਕੰਮ ਬਹੁਤਾ ਨਹੀਂ ਲਵਾਵਾਂਗੇ ਥੋੜਾ ਥੋੜਾ ਲਈ ਜਾਵਾਂਗੇ ਵੈਗੁਰਦੀ ਕਾ ਖਾਲਸਾ ਵੈਗੁਰਦੀ ਦੀ ਫਤਿਹ ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧੰਮਜੀ ਦੇ ਘਰ ਵਿੱਚ ਆਏ ਸੀ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼ਰਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਲਿਓ ਪਹਿਲਾਂ ਤੇ ਤਗੜੇ ਹੋ ਕੇ ਆਣ ਕੇ ਕਰੋ ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ ਉਹਨਾਂ ਨੇ ਇੱਕ ਅੱਧੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ। ਅਗਲੀ ਜੇ ਕੱਲ ਗੱਲ ਕਰੀਏ ਤਾਂ ਇਹ ਇਹਨੂੰ ਲਗਾਤਾਰ ਪੰਜਵੇਂ ਦੌਰ ਦੀ ਮੀਟਿੰਗ ਹੋ ਸਕਦੀਆਂ। ਪਹਿਲਾਂ ਖਾਲੀ ਦਲ ਦਾ ਵਫਦ ਆਇਆ ਉਸ ਤੋਂ ਬਾਅਦ ਵਿਕ੍ਰਮ ਸਿੰਘ ਮੁਜੀਠੀਆ ਦੀ ਗੱਲ ਬੇਨਤੀ ਇਹਦਾ ਵਾਂ ਕਿਈ ਵਾਰੀ ਜਦੋਂ ਮਨਾ ਵਿੱਚ ਕੋਈ ਗੱਲ ਹੋਵੇ ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਹ ਦਾ ਦਿਖੜੀ ਸੀ ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ। ਤੇ बार-बार ਆਉਣ ਦਾ ਮਤਲਬ ਇਹੀ ਹੈ। ਇਹ ਬੜੇ ਸਾਨੂੰ ਸੂਟੇਬਲ ਇਨਸਾਨ ਨੇ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼ਰਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ ਤੇ ਸਾਰੇ ਮੈਂਬਰਾਂ ਦਾ ਇਹ ਇਹ ਮੰਨ ਕਰਦਾ ਸੀਗਾ ਵੀ ਭਾ ਇਹ ਸਾਥੋਂ ਜਿਹੜੇ ਆ ਨਾ ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਪੋਲੀਟੀਕਲ ਕੋਈ ਮਜਬੂਰੀ ਨਹੀਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਉਹ ਘਰੇਲੂ ਮਜਬੂਰੀਆਂ ਦਾ ਵੀ ਹਾਲ ਕਿਹਾ ਵੀ ਤੁਹਾਨੂੰ ਕੋ ਕੰਮ ਬਹੁਤਾ ਨਹੀਂ ਲਵਾਵਾਂਗੇ ਥੋੜਾ ਥੋੜਾ ਲਈ ਜਾਵਾਂਗੇ ਕਿਉਂਕਿ ਸਿਆਣੇ ਨੇ ਸਿਆਣਾ ਬੰਦਾ ਤਾਂ ਥੋੜਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜੇ ਸਮੇਂ ਵਿੱਚ ਹੀ ਸਿੱਕਾ ਆਰਥਿਕ ਤੇ ਹਾਂ ਵੱਲ ਨਿਕਲਿਆ ਬਿਲਕੁਲ ਸਾਨੂੰ ਤੇ ਭਰੋਸਾ ਪੂਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧਾਮਜੀ ਦੇ ਘਰ ਵਿੱਚ ਆਏ ਸੀ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਉਹਦਾ ਸੰਭਾਲ ਕੇ ਤੇ ਸ਼ਰਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਲਿਓ ਪਹਿਲਾਂ ਤੇ ਤਗੜੇ ਹੋ ਕੇ ਆਣ ਕੇ ਕਰੋ ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ ਉਹਨਾਂ ਨੇ ਇੱਕ ਅੱਧੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ ਸਾਨੂੰ ਉਮੀਦ ਆ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ ਅੱਜ ਜੇ ਕੱਲ ਗੱਲ ਕਰੀਏ ਤਾਂ ਇਹ ਇਹਨੂੰ ਲਗਾਤਾਰ ਪੰਜਵੇਂ ਦੌਰ ਦੀ ਮੀਟਿੰਗ ਗਿਆ ਚੁੱਕੇ ਆ ਪਹਿਲਾਂ ਖਾਲੀ ਦਲ ਦਾ ਵਫਦ ਆਇਆ ਉਸ ਤੋਂ ਬਾਅਦ ਵਿਕ੍ਰਮ ਸਿੰਘ ਮੁਜੀਠੀਆ ਦੀ ਗੱਲ ਬੇਨਤੀ ਇਦਾਂ ਵਾਂ ਕਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਹ ਦਾ ਦੀ ਘੜੀ ਸੀ ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ ਤੇ ਬਾਰ ਬਾਰ ਆਉਣ ਦਾ ਮਤਲਬ ਇਹ ਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼ਰਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ ਤੇ ਸਾਰੇ ਮੈਂਬਰਾਂ ਦਾ ਇਹ ਇਹ ਮੰਨ ਕਰਦਾ ਸੀਗਾ ਵੀ ਭਾ ਇਹ ਸਾਥੋਂ ਜਿਹੜੇ ਆ ਨਾ ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ ਪੋਲੀਟੀਕਲ ਕੋਈ ਮਜਬੂਰੀ ਨਹੀਂ ਘਰੇਲੂ ਮਜਬੂਰੀਆਂ ਦਸੀਆਂ ਨੇ ਉਹ ਘਰੇਲੂ ਮਜਬੂਰੀਆਂ ਦਾ ਵੀ ਹਾਲ ਹੈ ਕਿ ਇਹ ਤੁਹਾਨੂੰ ਕੋ ਕੰਮ ਬਹੁਤਾ ਨਹੀਂ ਲਵਾਵਾਂਗੇ ਥੋੜਾ ਥੋੜਾ ਲਈ ਜਾਵਾਂਗੇ ਕਿਉਂਕਿ ਸਿਆਣੇ ਨੇ ਸਿਆਣਾ ਬੰਦਾ ਤਾਂ ਥੋੜਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜੇ ਸਮੇਂ ਵਿੱਚ ਹੀ ਸਿੱਕਾ ਆਰਥਿਕ ਇਥੇ ਹਾਂ ਵੱਲ ਨਿਕਲਿਆ ਬਿਲਕੁਲ ਸਾਨੂੰ ਤੇ ਭਰੋਸਾ ਪੂਰਾ ਹੈ